ਅੰਮ੍ਰਿਤਸਰ ਦੇ ਵਾਰਡ ਨੰਬਰ 66 ਨੇੜੇ 22 ਨੰਬਰ ਫਾਟਕ ਧੋਬੀ ਘਾਟ ਇਲਾਕੇ ਦੇ ਲੋਕ ਬਹੁਤ ਪਰੇਸ਼ਾਨ ਹਨ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਵੀ ਹਲੇ ਤੱਕ ਇਹ ਸੜਕ ਨਹੀਂ ਬਣੀ ਅਤੇ ਨਾ ਹੀ ਇਲਾਕੇ ਵਿੱਚ ਸੀਵਰੇਜ ਦਾ ਕੰਮ ਸਹੀ ਤਰੀਕੇ ਨਾਲ ਹੋਇਆ ਹੈ। ਇਲਾਕਾ ਨਿਵਾਸੀਆਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਸੜਕਾਂ ਟੁੱਟੀਆਂ ਹੋਣ ਕਾਰਨ ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਜਿਹੜਾ ਨੇੜੇ ਛੱਪੜ ਹੈ, ਉਸ ਵਿੱਚ ਬਦਬੂ ਭਰਿਆ ਪਾਣੀ ਹੈ, ਜਿਸ ਨਾਲ ਬਿਮਾਰੀਆਂ ਇਲਾਕੇ ਵਿੱਚ ਫੈਲ ਰਹੀਆਂ ਹਨ। ਉਹਨਾਂ ਆਖਿਆ ਕਿ ਜਦੋਂ ਚੋਣਾਂ ਹੁੰਦੀਆਂ ਹਨ ਤਾਂ ਲੀਡਰ ਲੋਕ ਹੱਥ ਜੋੜ ਕੇ ਕਹਿੰਦੇ ਹਨ ਕਿ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਕੀਤਾ ਜਾਵੇਗਾ, ਪਰ ਚੋਣਾਂ ਤੋਂ ਬਾਅਦ ਉਹਨਾਂ ਦੇ ਇਲਾਕੇ ਵਿੱਚ ਕੋਈ ਵੀ ਨਹੀਂ ਆਂਦਾ। ਸੋ ਉਹਨਾਂ ਨੇ ਸਰਕਾਰ ਅੱਗੇ ਅਪੀਲ ਕੀਤੀ ਹੈ ਕਿ ਜਲਦ ਤੋਂ ਜਲਦ ਸੜਕਾਂ ਬਣਵਾਈਆਂ ਜਾਣ ਅਤੇ ਇਲਾਕੇ ਵਿੱਚ ਸੀਵਰੇਜ ਦੀ ਸਮੱਸਿਆ ਦਾ ਵੀ ਹੱਲ ਕੀਤਾ ਜਾਵੇ, ਤਾਂ ਜੋ ਉਹਨਾਂ ਦੀਆਂ ਪਰੇਸ਼ਾਨੀਆਂ ਦਾ ਹੱਲ ਹੋ ਸਕੇ।
ये समस्या यहाँ का देख ही रहे हैं, सारा गली नली का कोई व्यवस्था नहीं है। ये धोबी घाट पड़ रहा है, धोबी घाट सलामाबाद में पड़ता है। यहाँ सारा कोई सुविधा ही नहीं है। आगे रोड पे पानी खड़ा हो जाता है, हैं। यहाँ सीवर का कोई अप्लाई सप्लाई नहीं है। कैसे चलते? बरसात में पानी लग जाता है, ऐसे लोग ही आते जाते हैं, गाड़ी भी इधर उधर आता नहीं है, बंद हो जाता है। होना क्या चाहिए, इसको सुधार किया जाए, बनाया जाए।
ਇਹ ਧੋਬੀ ਘਾਟ ਹੈਗਾ ਸਰ ਜੀ, ਤੇ ਆਪਣਾ ਮਤਲਬ ਕਿ ਸੜਕ ਵੇਖ ਲਓ, ਇਹ ਸੜਕ ਬਣ ਜਾਂਦੀ ਹੈ ਵੀ ਚੰਗਾ ਹੁੰਦਾ। ਤੇ ਇਹ ਜਿਹੜਾ ਪਿੱਛੇ ਛੱਪੜ ਜਿਹਾ ਹੈਗਾ ਵਾ, ਇਹ ਵੀ ਮਤਲਬ ਕਿ ਸਾਫ਼ ਸਫਾਈ ਹੋ ਜਾਂਦੀ ਇਹਦੀ ਤੇ ਚੰਗਾ ਰਹਿਣਾ, ਚੰਗਾ ਹੋ ਜਾਂਦਾ। ਸਮੱਸਿਆ ਇਹੀ ਹੈ, ਬਿਮਾਰੀਆਂ ਫੈਲਦੀਆਂ ਸਰ ਜੀ। ਆਪਣਾ ਸੜਕ ਤੇ ਸਾਨੂੰ, ਮੇਰਾ ਤਾਂ ਮਤਲਬ ਕਿ ਇੱਥੇ ਜੰਮਿਆ, ਮੈਂ ਬਚਪਨ ਤੋਂ ਹੀ ਹੈਗਾ ਵਾਂ ਤੇ ਉਦੋਂ ਦਾ ਹੀ ਇੱਦਾਂ ਹੀ ਹੈਗਾ ਵਾ। ਕੋਈ ਨਹੀਂ ਦੇਖਭਾਲ ਕਰਨ ਆਉਂਦਾ। ਉੱਥੇ ਵੀ ਕਈ ਵਾਰੀ ਸੜਕ 'ਤੇ ਵੀ ਪਾਣੀ ਆਪਣਾ ਭਰ ਜਾਂਦਾ ਸੀਵਰ ਦਾ।
ਹੁਣ ਤੇ ਬਰਸਾਤਾਂ ਨਹੀਂ, ਜਦੋਂ
ਹਾਂਜੀ, ਜਦੋਂ ਬਰਸਾਤ ਜਦੋਂ ਹੁੰਦੀ ਤਾਂ ਉੱਥੇ ਸੜਕ 'ਤੇ ਵੀ ਪਾਣੀ ਭਰ ਜਾਂਦਾ ਹੈ। ਤੇ ਇਹੀ ਚਾਹੁੰਦੇ ਕਿ ਮਤਲਬ ਕਿ ਆਹ ਸਭ ਸਹੀ ਹੋ ਜਾਵੇ, ਆਪਣਾ ਮਤਲਬ ਕਿ ਬਣ ਜਾਵੇ ਤੇ ਲੋਕਾਂ ਵਾਸਤੇ ਸਹੀ ਹੋ ਜਾਏਗਾ, ਆਉਣ ਜਾਣ ਵਾਸਤੇ। ਆਹ ਵੇਖ ਲਓ ਭਾਜੀ ਆਉਂਦੇ ਆ।
मुश्किल आ रही, मतलब सीवर है नहीं, सीवर का मुश्किल, जब सीवर पड़ेगा तभी तो मुश्किल हल होगा। नहीं, सीवर है नहीं, इसका पानी कनेक्शन है।
पानी कनेक्शन भी।
पानी कनेक्शन नहीं, सड़क भी नहीं, अब जब आपके सामने सड़क भी नहीं है।
तो क्या होना क्या चाहिए?
तो होना चाहिए, दो तीनों चीज़ होना चाहिए, सड़क भी होना चाहिए, पानी की समस्या भी होना चाहिए, सीवर भी पड़ना चाहिए। टैक्स देते भी मौजूद भी वो देखते हैं, आपके सामने देखे, कुछ है ही नहीं समस्या, हल है ही नहीं इसका। हल इसका कराइए फिर। प्रॉब्लम है, बदबू आता है, साड़ी पानी बदबू आता है, बीमारी का घर है।
तो क्या होना क्या चाहिए?
इसको इलाज करें, सीवर पड़ाइए, करवाइए फिर। इधर कोई नहीं आया सर, इधर कोई नहीं।
इलेक्शन होती तब तो
इलेक्शन आते हैं तब उस टाइम में चक्कर मारते हैं, उसके बाद 5 साल के बाद एक बार आते हैं, फिर इसके बाद कौन आता है?
ਅੰਮ੍ਰਿਤਸਰ ਨੂੰ ਸਮਾਰਟ ਸਿਟੀ ਕਿਹਾ ਜਾਂਦਾ ਹੈ, ਪਰ ਤਸਵੀਰਾਂ ਵਿੱਚ ਅੰਮ੍ਰਿਤਸਰ ਸਮਾਰਟ ਸਿਟੀ ਨਜ਼ਰ ਕਿਤੇ ਵੀ ਨਹੀਂ ਆ ਰਿਹਾ। ਇਹ ਜਿਹੜਾ ਸਮਾਰਟ ਸਿਟੀ ਸਿਰਫ ਕਾਗਜ਼ਾਂ ਤੱਕ ਹੈ। ਸੋ ਵੱਡੇ ਵੱਡੇ ਲੀਡਰਾਂ ਵੱਲੋਂ, ਵੱਡੇ ਵੱਡੇ ਪ੍ਰਸ਼ਾਸਨ ਅਧਿਕਾਰੀਆਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਅੰਮ੍ਰਿਤਸਰ ਸਮਾਰਟ ਸਿਟੀ ਹੈ, ਪਰ ਤਸਵੀਰਾਂ ਅਸੀਂ ਤੁਹਾਨੂੰ ਜਿਹੜੀਆਂ ਸਾਂਝੀਆਂ ਕਰਨ ਜਾ ਰਹੇ, ਇਹ ਤਸਵੀਰਾਂ ਹਨ ਵਾਰਡ ਨੰਬਰ 66 ਇਸਲਾਮਾਬਾਦ ਦਾ ਇਲਾਕਾ, 22 ਨੰਬਰ ਫਾਟਕ ਦੇ ਨੇੜੇ ਧੋਬੀ ਘਾਟ ਦੀਆਂ ਤਸਵੀਰਾਂ ਮੈਂ ਸਾਂਝੀਆਂ ਕਰਾਂਗਾ। ਆਪਣੇ ਸਹਿਯੋਗੀ ਨੂੰ ਕਹਾਂਗਾ ਤੁਹਾਨੂੰ ਤਸਵੀਰਾਂ ਇੱਥੋਂ ਦੀਆਂ ਸਾਂਝੀਆਂ ਕਰਦੇ, ਤੁਸੀਂ ਦੇਖ ਸਕਦੇ ਹੋ ਇੱਥੇ ਕਿਵੇਂ ਇੱਕ ਛੱਪੜ ਬਣਿਆ ਹੋਇਆ, ਜਿਹੜਾ ਸੀਵਰੇਜ ਦਾ ਪਾਣੀ ਹੈ ਸਾਰਾ ਜਾਂ ਲੋਕਾਂ ਦੇ ਘਰਾਂ ਦਾ ਪਾਣੀ, ਸੀਵਰੇਜ ਤੇ ਇੱਥੇ ਹੈ ਹੀ ਨਹੀਂ ਹੈ, ਜਿਹੜਾ ਲੋਕਾਂ ਦੇ ਘਰਾਂ ਦਾ ਪਾਣੀ ਉਹ ਸਾਰਾ ਇਸ ਛੱਪੜ ਵਿੱਚ ਜਾ ਰਿਹਾ। ਸੋ ਬਦਬੂ ਭਰਿਆ ਮਾਹੌਲ ਹੈ, ਇੱਥੇ ਜਿਹੜੇ ਲੋਕ ਰਹਿੰਦੇ ਨੇ ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਗੱਲਬਾਤ ਕਰਦੇ ਹੋਏ ਲੋਕਾਂ ਨੇ ਆਖਿਆ ਕਿ ਜਿਹੜੀ ਇੱਥੇ ਸੜਕ ਬਣਾਈ ਗਈ ਹੈ, ਸੜਕ ਤੇ ਬਣੀ ਨਹੀਂ। ਉਹਨਾਂ ਨੇ ਆਖਿਆ ਕਿ ਜਦੋਂ ਦੀ ਆਜ਼ਾਦ ਹੋਇਆ ਦੇਸ਼, ਉਦੋਂ ਦੀ ਇਹ ਸੜਕ ਨਹੀਂ ਬਣੀ ਹੈ, ਕਦੀ ਵੀ ਇਹ ਸੜਕ ਨਹੀਂ ਬਣੀ ਹੈ। ਸੋ ਜਦੋਂ ਐਮਐਲਏ ਕੌਂਸਲਰ ਦੀ ਇਲੈਕਸ਼ਨ ਹੁੰਦੀ ਹੈ, ਉਦੋਂ ਜਿਹੜੇ ਲੀਡਰ ਹੁੰਦੇ ਹਨ ਇੱਥੇ ਜ਼ਰੂਰ ਆਉਂਦੇ ਹਨ, ਚੱਕਰ ਮਾਰ ਕੇ ਜਾਂਦੇ ਹਨ ਅਤੇ ਇਹਨਾਂ ਨੂੰ ਅਪੀਲ ਵੀ ਕਰਦੇ ਹਨ, ਇਹਨਾਂ ਨੂੰ ਵੱਡੇ ਵੱਡੇ ਵਾਅਦੇ ਵੀ ਕਰਦੇ ਹਨ ਕਿ ਤੁਹਾਡੀ ਸੜਕ ਜਿਹੜੀ ਹੈ ਉਸਦਾ ਵੀ ਹੱਲ ਕੀਤਾ ਜਾਏਗਾ ਅਤੇ ਜਿਹੜੀਆਂ ਸਮੱਸਿਆਵਾਂ ਹਨ ਉਹਦਾ ਵੀ ਹੱਲ ਕੀਤਾ ਜਾਏਗਾ। ਪਰ ਉਹਨਾਂ ਨੇ ਆਖਿਆ ਕਿ ਜਦੋਂ ਇੱਥੋਂ ਲੀਡਰ ਜਿੱਤ ਕੇ ਚਲੇ ਜਾਂਦੇ ਨੇ, ਉਸ ਤੋਂ ਬਾਅਦ ਇਸ ਇਲਾਕੇ ਵਿੱਚ ਕੋਈ ਵੀ ਨਹੀਂ ਆਉਂਦਾ। ਸੋ ਪ੍ਰਸ਼ਾਸਨ ਨੂੰ ਇਸ ਇਲਾਕੇ ਵੱਲ ਧਿਆਨ ਦੇਣਾ ਚਾਹੀਦਾ, ਐਮਐਲਏ ਨੂੰ ਸੰਬੰਧਿਤ ਜਾਂ ਕੌਂਸਲਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ, ਜਿਹੜੇ ਇਲਾਕਾ ਨਿਵਾਸੀਆਂ ਦੀਆਂ ਜਿਹੜੀਆਂ ਮੁਸ਼ਕਲਾਂ ਹਨ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਹੱਲ ਕੀਤਾ ਜਾਵੇ। Amritsar Fastway khabarnama ਸਹਿਯੋਗੀ ਨਰੇਸ਼ ਕੁਮਾਰ ਦੇ ਨਾਲ ਰਕੇਸ਼ ਕੁਮਾਰ।